ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਇਸ ਚੈਨਲ ਤੇ ਤੁਹਾਡੇ ਨਾਲ ਮੋਟੀਵੇਟ ਵੀਡੀਓ ਜਿਹੜੀਆਂ ਨੇ ਸ਼ੇਅਰ ਕੀਤੀਆਂ ਜਾਂਦੀਆਂ ਨੇ। ਮੇਰਾ ਮੇਨ ਮਕਸਦ ਹੈ ਤੁਹਾਡੀ ਹੈਲਪ ਕਰਨਾ, ਤੁਹਾਡੀ ਮਦਦ ਕਰਨਾ। ਜਿਹੜੀਆਂ ਮੇਰੀਆਂ ਭੈਣਾਂ ਘਰੇ ਬੇਰੋਜ਼ਗਾਰ ਬੈਠੀਆਂ ਹੋਈਆਂ ਨੇ ਤੇ ਉਹਨਾਂ ਨੂੰ ਕੰਮ ਕਰਨਾ ਜ਼ਰੂਰੀ ਹੈ, ਦੋ ਪੈਸੇ ਕਮਾਉਣਾ ਬਹੁਤ ਜ਼ਰੂਰੀ ਹੈ। ਜ਼ਰੂਰਤ ਵੈਸੇ ਹਰ ਕਿਸੇ ਦੀ ਹੈ। ਕੰਮ ਤਾਂ ਵੈਸੇ ਦੇਖੋ, ਜੇ ਟੱਬਰ ਹੈ ਨਾ ਘਰ ਦਾ, ਤੇ ਉੱਥੇ ਦੋ ਜੀ ਜਿਹੜੇ ਨੇ ਉਹ ਕਮਾਣੇ ਬਹੁਤ ਜ਼ਰੂਰੀ ਨੇ। ਇਕੱਲੇ ਆਦਮੀ ਦੀ ਕਮਾਈ ਨਾਲ ਅੱਜ ਕੱਲ੍ਹ ਨਹੀਂ ਸਰਦਾ। ਮਹਿੰਗਾਈ ਬਹੁਤ ਹੋ ਚੁੱਕੀ ਹੈ, ਬੱਚਿਆਂ ਦੀਆਂ ਪੜ੍ਹਾਈਆਂ ਤੋਂ ਲੈ ਕੇ ਖਾਣ ਪਾਣ ਤੱਕ, ਰਿਸ਼ਤੇਦਾਰੀ ਦੇਖਣੀ। ਅੱਜ ਕੱਲ੍ਹ ਰਿਸ਼ਤੇਦਾਰੀ ਤੇ ਚਲੋ ਮੈਂ ਕਹਿੰਦੀ ਉਹ ਤਾਂ ਹੁਣ ਕੋਈ ਜਾ ਹੀ ਨਹੀਂ ਰਿਹਾ, ਇੱਕ ਦੂਜੇ ਨੂੰ ਮਿਲ ਹੀ ਨਹੀਂ ਰਿਹਾ। ਇਹਦੀ ਵਜ੍ਹਾ ਹੈਗੀ ਹੈ ਪੈਸੇ। ਕਿਉਂਕਿ ਦੇਖੋ, ਆਪਾਂ ਪਹਿਲਾਂ ਪੁਰਾਣੀਆਂ ਤੋਂ ਪੁਰਾਣੀਆਂ ਰਿਸ਼ਤੇਦਾਰੀਆਂ ਜਿਹੜੀਆਂ ਦੂਰ ਦੁਰਾਡੇ ਦੀ ਰਿਸ਼ਤੇਦਾਰੀਆਂ ਹੁੰਦੀਆਂ ਸੀ, ਉਹਦੇ ਨਾਲ ਵੀ ਵਰਤ ਲੈਂਦੇ ਸੀ ਵਿਆਹਾਂ ਵਿਆਹਾਂ ਵਿੱਚ, ਕਿਉਂਕਿ ਪੈਸਾ ਧੇਲਾ ਜਿਹੜਾ ਇੰਨਾ ਨਹੀਂ ਸੀ ਲੱਗਦਾ, ਇੰਨੀ ਉਹ ਨਹੀਂ ਸੀ ਹੈਗੀ, ਤੇ ਚਲੋ ਇੱਕ ਦੂਜੇ ਨਾਲ ਪਿਆਰ ਬਣਿਆ ਹੋਇਆ ਸੀ। ਅੱਜ ਇਹੀ ਪੈਸਾ ਜਿਹੜਾ ਹੈ ਨਾ ਦੂਰੀਆਂ ਬਣ ਚੁੱਕਿਆ ਰਿਸ਼ਤੇਦਾਰਾਂ ਦੀਆਂ, ਰਿਸ਼ਤਿਆਂ ਵਿੱਚ ਦੂਰੀਆਂ ਪੈਦਾ ਕਰ ਚੁੱਕਾ ਹੈ। ਕਿਉਂਕਿ ਦੇਖੋ, ਜਦੋਂ ਕਿਤੇ ਵੀ ਕਿਸੇ ਤਗੜੇ ਆਪਣੇ ਰਿਸ਼ਤੇਦਾਰ ਵਿੱਚ ਵਿਆਹ ਸ਼ਾਦੀ ਹੁੰਦੀ ਹੈ ਤੇ ਮਾੜੇ ਰਿਸ਼ਤੇਦਾਰ ਨੂੰ ਕੋਈ ਨਹੀਂ ਬੁਲਾਉਂਦਾ। ਕਿਉਂ ਨਹੀਂ ਬੁਲਾਉਂਦਾ? ਕਿ ਇਹਨੇ ਕਿਹੜਾ ਕੁਛ ਲੈ ਕੇ ਆਉਣਾ ਹੈ, ਇਹਨੇ ਤਾਂ ਇੱਥੋਂ ਖਾ ਕੇ ਹੀ ਜਾਣਾ ਹੈ, ਸਾਨੂੰ ਕਿਹੜਾ ਇਹਨੇ ਕੁਛ ਦੇ ਕੇ ਜਾਣਾ ਹੈ। ਮੇਨ ਗੱਲ ਇਹੀ ਆ ਜਾਂਦੀ ਹੈ ਦਿਮਾਗ ਵਿੱਚ, ਹੈ ਨਾ? ਤੇ ਚਲੋ ਉਹ ਆਪਣੀ ਆਪਣੀ ਥਿੰਕਿੰਗ ਹੈ, ਆਪਣੀ ਆਪਣੀ ਸੋਚ ਹੈ, ਹਨਾ? ਜੇ ਕਿਸੇ ਨੇ ਵਰਤਣਾ ਹੈ ਉੱਦਾਂ ਵੀ ਵਰਤ ਲੈਣਾ, ਜੇ ਕਿਸੇ ਨੇ ਨਹੀਂ ਨਿਭਾਣੀ ਉਹਨੇ ਨਹੀਂ ਨਿਭਾਣੀ ਹੈਗੀ, ਹਨਾ? ਤੇ ਮੇਰਾ ਮਕਸਦ ਇਹ ਹੈਗਾ ਹੈ, ਅਗਰ ਮੇਰੀਆਂ ਭੈਣਾਂ ਘਰ ਬੈਠ ਕੇ ਥੋੜ੍ਹੇ ਬਾਹਲੇ ਪੈਸੇ ਕਮਾਉਣਾ ਚਾਹੁੰਦੀਆਂ ਨੇ, ਇਨਕਮ ਕਰਨਾ ਚਾਹੁੰਦੀਆਂ ਨੇ, ਤੇ ਮੈਂ ਤੁਹਾਨੂੰ ਬਹੁਤ ਹੀ ਇੱਕ ਸੌਖਾ ਜਿਹਾ ਰਸਤਾ ਦੱਸਦੀ ਹਾਂ। ਵੈਸੇ ਮੈਂ ਵੀਡੀਓ ਪਾਈਆਂ ਹੋਈਆਂ ਸੀਗੀਆਂ ਇੱਥੇ ਸਾਡੇ ਲੁਧਿਆਣੇ ਪੈਕਿੰਗ ਦੇ ਕੰਮ ਦੀਆਂ, ਪਰ ਭੈਣਾਂ ਮੇਰੀਆਂ ਦੇ ਦੂਰੋਂ ਦੂਰੋਂ ਕਮੈਂਟ ਆਉਂਦੇ ਨੇ, ਤੇ ਭੈਣਾਂ ਮੇਰੀਆਂ ਅੱਜ ਮੈਂ ਕਲੀਅਰ ਕਰ ਦਿੰਦੀ ਹਾਂ ਕਿ ਜਿਹੜੇ ਜ਼ਿਆਦਾ ਦੂਰ ਨੇ ਉਹਨਾਂ ਨੂੰ ਇਹ ਕੰਮ ਨਹੀਂ ਮਿਲ ਸਕਦਾ। ਅਗਰ ਜਿਹੜੇ ਨੇੜੇ ਨੇੜੇ ਜਾਂ ਲੁਧਿਆਣੇ ਦੇ ਵਿੱਚ ਨੇ, ਉਹ ਆ ਕੇ ਇੱਥੇ ਆਪਣਾ ਕੰਮ ਦਾ ਪਤਾ ਕਰ ਲੈਣ, ਠੀਕ ਹੈ। ਉਹਦੇ ਵਿੱਚ ਮੈਂ ਵੀ ਨਹੀਂ ਤੁਹਾਡੀ ਹੈਲਪ ਕਰ ਸਕਦੀ, ਕਿਉਂਕਿ ਮੈਨੂੰ ਵੀ ਨਹੀਂ ਅਲਾਊਡ ਹੈਗਾ ਘਰੇ ਬਾਹਰ ਜਾਣ ਦਾ। ਘਰੇ ਬੈਠ ਕੇ ਹੀ ਮੈਂ ਆਪਣਾ ਕੰਮਕਾਰ ਕਰਦੀ ਹਾਂ ਤੇ ਦੋ ਪੈਸੇ ਜਿਹੜੇ ਕਮਾ ਲੈਂਦੀ ਹਾਂ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਦੋ ਰਾਸਤੇ ਨੇ ਬਹੁਤ ਵਧੀਆ। ਦੋ ਹੁਨਰ ਅਗਰ ਤੁਹਾਡੇ ਕੋਲ ਹੈਗੇ ਨੇ ਤਾਂ ਤੁਸੀਂ ਆਪਣਾ 15 ਤੋਂ 20 ਹਜ਼ਾਰ ਘਰੇ ਬੈਠ ਕੇ ਆਰਾਮ ਨਾਲ ਕਮਾ ਸਕਦੇ ਹੋ। ਤੇ ਉਹਨਾਂ ਹੁਨਰਾਂ ਨੂੰ ਪਹਿਚਾਨਣ ਦੀ ਤੇ ਜਾਣਨ ਦੀ ਜ਼ਰੂਰਤ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਕੀ ਕਰ ਸਕਦੇ ਹੋ, ਮੈਂ ਕੀ ਕਰਦੀ ਹਾਂ, ਕਿਸ ਤਰੀਕੇ ਨਾਲ ਦੋ ਪੈਸੇ ਜਿਹੜੇ ਘਰ ਬੈਠ ਕੇ ਕਮਾ ਲੈਂਦੀ ਹਾਂ, ਹਨਾ? ਨਾਲੇ ਘਰ ਦਾ ਘਰ ਤੇ ਨਾਲੇ ਦੋ ਇਨਕਮ ਹੋ ਜਾਂਦੀ ਹੈ, ਆਪਣੇ ਹੀ ਖਰਚੇ ਨਿਕਲ ਆਉਂਦੇ ਨੇ। ਪਹਿਲਾ ਤੇ ਇਹ ਹੈਗਾ ਏ, ਅਗਰ ਜੇ ਤੁਹਾਨੂੰ ਸਟੀਚਿੰਗ ਦੀ ਨੌਲੇਜ ਹੈਗੀ ਹੈ ਨਾ, ਕੱਪੜੇ ਸਿਲਾਈ ਕਰਦੇ ਹੋ ਤੇ ਬਹੁਤ ਵਧੀਆ ਏ।
ਅਗਰ ਥੋੜ੍ਹੀ ਬਾਹਲੀ ਕੱਚ ਪੱਕ ਹੈ ਤਾਂ ਤੁਸੀਂ ਮਤਲਬ ਕਿ YouTube ਤੋਂ ਸਿੱਖ ਸਕਦੇ ਹੋ, ਕਿਉਂਕਿ ਬਹੁਤ ਵੀਡੀਓ ਇੱਥੇ ਲੋਕਾਂ ਨੇ ਅਪਲੋਡ ਕੀਤੀਆਂ ਹੋਈਆਂ ਨੇ। ਫ੍ਰੀ ਜਿਹੜੇ ਸਿਲਾਈ ਸੈਂਟਰ ਵੀ ਇੱਥੇ ਖੋਲ੍ਹੇ ਹੋਏ ਨੇ, ਸਿਰਫ ਤੁਸੀਂ ਰਿਸਰਚ ਮਾਰ ਕੇ ਸਿਲਾਈ ਸੈਂਟਰ ਸਿੱਖ ਸਕਦੇ ਹੋ, ਠੀਕ ਹੈ। ਥੋੜ੍ਹੇ ਕੁ ਦਿਨ ਲਾ ਕੇ ਵਧੀਆ ਜਿਹੜੀ ਟ੍ਰੇਨਿੰਗ ਤੁਸੀਂ ਲੈ ਸਕਦੇ ਹੋ ਸਟਿਚਿੰਗ ਦੇ ਕੰਮ ਦੀ, ਠੀਕ ਹੈ। ਔਰ ਤੁਸੀਂ ਵਧੀਆ ਕਟਿੰਗ ਕਰ ਸਕਦੇ ਹੋ। ਤੇ ਇੱਕ ਤਾਂ ਹੈਗਾ ਇਹ ਵਾਲਾ, ਥੋੜ੍ਹਾ ਬਾਹਲਾ, ਜ਼ਿਆਦਾ ਨਹੀਂ, ਥੋੜ੍ਹਾ ਬਾਹਲਾ ਘਰ ਬੈਠ ਕੇ ਆਪਣਾ ਤੁਸੀਂ ਇੱਕ ਦੋ ਸੂਟ ਵੀ ਆਰਾਮ ਨਾਲ ਸੀਵੋਗੇ ਨਾ, 300-400 ਰੁਪਈਆ ਆਪਣਾ ਆਰਾਮ ਨਾਲ ਘਰ ਬੈਠ ਕੇ ਇੱਕ ਦਿਨ ਦੀ ਦਿਹਾੜੀ ਤੁਸੀਂ ਪਾ ਲੋਗੇ, ਯਾਨੀ ਕਿ ਮਹੀਨੇ ਦਾ 14-15 ਹਜ਼ਾਰ ਰੁਪਈਆ ਤੁਸੀਂ ਕਮਾ ਸਕਦੇ ਹੋ। ਦੂਸਰਾ ਕੰਮ ਹੈਗਾ ਏ YouTube ਤੇ ਚੈਨਲ। YouTube ਤੇ ਚੈਨਲ ਜਿਹਨੇ ਬਣਾ ਲਿਆ, ਉਹ ਸਮਝੋ ਤੁਹਾਡੇ ਮਤਲਬ ਕਿ ਜਿੱਦਾਂ ਆਪਾਂ ਫਸਲ ਉਗਾਉਂਦੇ ਹਾਂ ਤੇ 6 ਮਹੀਨੇ ਬਾਅਦ ਕੱਟਨੇ ਆ ਤੇ ਇੱਕਦਮ ਆਪਣੇ ਪੈਸੇ ਆਉਂਦੇ ਨੇ ਇਕੱਠੇ, ਉਹ ਹਿਸਾਬ ਹੈ। ਅਗਰ ਤੁਸੀਂ ਚੈਨਲ ਬਣਾ ਲੈਂਦੇ ਹੋ, ਅਗਰ ਤੁਹਾਡੇ ਕੋਲ ਕੈਮਰਾ ਹੈਗਾ, ਫੋਨ ਹੈਗਾ, ਜ਼ਰੂਰੀ ਨਹੀਂ ਹੈਗਾ, ਕਈਆਂ ਦੇ ਭੁਲੇਖੇ ਨੇ ਮਨ 'ਚ ਕਿ ਮਹਿੰਗੇ ਤੋਂ ਮਹਿੰਗਾ ਫੋਨ ਹੋਣਾ ਚਾਹੀਦਾ। ਮਹਿੰਗੇ ਤੋਂ ਮਹਿੰਗਾ ਫੋਨ ਬਿਲਕੁਲ ਨਹੀਂ ਹੋਣਾ ਚਾਹੀਦਾ। ਸਿੰਪਲ ਫੋਨ, ਮੇਰੇ ਕੋਲ ਹਲੇ ਤੱਕ ਵੀ ਸਿੰਪਲ ਫੋਨ ਹੈ। ਜਦੋਂ ਮੈਂ YouTube ਤੇ ਆਈ ਸੀ, ਜਦੋਂ ਮੈਂ ਚੈਨਲ ਬਣਾਇਆ ਸੀਗਾ ਨਾ, ਮੈਨੂੰ ਇਹਦਾ ਕੁਛ ਨਹੀਂ ਸੀ ਪਤਾ, ABC channel ਦਾ ਕੁਛ ਨਹੀਂ ਸੀ ਪਤਾ ਹੈਗਾ, ਕਿਸ ਤਰੀਕੇ ਨਾਲ ਚੈਨਲ ਬਣਾਉਣਾ ਹੈ, ਕਿਸ ਤਰੀਕੇ ਨਾਲ ਚਲਾਉਣਾ ਹੈ ਔਰ ਕਿਸ ਤਰੀਕੇ ਨਾਲ ਆਪਾਂ ਇੱਥੇ ਪੈਸੇ ਕਮਾ ਸਕਦੇ ਹਾਂ। ਜਦੋਂ ਮੈਂ ਦੂਜਿਆਂ ਦੇ ਵੀਡੀਓ ਸੁਣਦੀ ਹੁੰਦੀ ਸੀ ਨਾ, ਕਿ ਜਦੋਂ ਕਹਿੰਦੇ ਸੀ ਅਸੀਂ ਆਹ ਚੀਜ਼ ਲਈ ਹੈ, YouTube ਦੇ ਪੈਸੇ ਨਾਲ ਆਹ ਕਮਾਇਆ, ਤੇ ਮੈਂ ਉਸ ਟਾਈਮ ਯਕੀਨ ਨਹੀਂ ਸੀ ਕਰਦੀ। ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ ਹੈ, YouTube ਤੇ ਵੀਡੀਓ ਅਪਲੋਡ ਕਰਨ ਨਾਲ ਕਿੱਦਾਂ ਪੈਸੇ ਕੋਈ ਕਮਾ ਸਕਦਾ ਹੈ, ਹੈ ਨਾ? ਤੇ ਫਿਰ ਇੱਕ ਮਨ ਵਿੱਚ ਵਿਸ਼ਵਾਸ ਜਿਹਾ ਜਗਾ ਕੇ ਤੇ ਮਤਲਬ ਕਿ ਵਿਸ਼ਵਾਸ ਕਰਕੇ ਚੈਨਲ ਬਣਾਇਆ। ਚੈਨਲ ਬਣਾਉਣ ਤੋਂ ਬਾਅਦ 6-7 ਮਹੀਨੇ ਲੱਗ ਗਏ ਸੀ ਮੈਨੂੰ ਗਰੋ ਕਰਨ ਨੂੰ। 6-7 ਮਹੀਨੇ ਮੈਂ ਵੀਡੀਓ ਪਾਉਂਦੀ ਗਈ, ਜਦ ਤੱਕ ਆਪਾਂ ਨੂੰ 1000 ਸਬਸਕ੍ਰਾਈਬਰ ਔਰ 4000 ਵਾਚ ਟਾਈਮ ਨਹੀਂ ਨਾ ਚਾਹੀਦਾ, ਤਬ ਤੱਕ ਆਪਣਾ ਚੈਨਲ ਜਿਹੜਾ ਮੋਨੋਟਾਈਜ਼ ਨਹੀਂ ਹੁੰਦਾ ਹੈਗਾ। ਤੇ ਮੈਨੂੰ ਲੱਗ ਗਏ ਸੀਗੇ 7 ਮਹੀਨੇ ਵਾਚ ਟਾਈਮ ਕੰਪਲੀਟ ਕਰਦੇ ਹਾਂ ਔਰ 1000 ਸਬਸਕ੍ਰਾਈਬ ਕਰਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਮੇਰਾ ਚੈਨਲ ਹੋ ਗਿਆ ਸੀ ਮੋਨੋਟਾਈਜ਼। ਇੱਕ ਆਪਾਂ ਨੂੰ ਗੂਗਲ ਐਡਸੈਂਸ ਜਿਹੜਾ ਹੈ YouTube ਵੱਲੋਂ ਡਾਕ ਰਾਹੀਂ ਆਉਂਦਾ ਏ, ਉਹ ਪਿੰਨ ਹੁੰਦਾ ਏ 4-6 ਅੱਖਰਾਂ ਦਾ, ਉਹ ਮਿਲਿਆ ਸੀ। ਉਹ ਜਿਹੜਾ ਆਪਾਂ ਬੈਂਕ ਨਾਲ ਅਟੈਚ ਕਰ ਦੇਣਾ ਏ ਤਾਂ ਆਪਣੀ ਜਿਹੜੀ ਇਨਕਮ ਹੈ ਉਹ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਮੈਂ ਤੇ ਥੋੜ੍ਹੇ ਬਾਹਲੇ ਪੈਸੇ ਕਮਾਉਣ ਲੱਗ ਗਈ। ਹੁਣ ਮੈਨੂੰ ਪਤਾ ਚੱਲ ਗਿਆ, ਹੁਣ ਮੇਰੇ ਚੈਨਲ ਚਲੋ ਤੁਹਾਡੇ ਸਾਹਮਣੇ ਹੀ ਹੈ, 42,000 ਸਬਸਕ੍ਰਾਈਬਰ ਹੋ ਚੁੱਕੇ ਨੇ ਔਰ ਆਪਾਂ ਇੱਥੇ ਇਨਕਮ ਕਰ ਲੈਂਦੇ ਹਾਂ ਤੇ ਚਲੋ ਆਪਣੇ ਜਿਹੜਾ ਘਰ ਬੈਠ ਕੇ ਦੋ ਪੈਸੇ ਕਮਾ ਲੈਂਦੇ ਹਾਂ। ਤੇ ਮੈਂ ਤੁਹਾਨੂੰ ਵੀ ਮੋਟੀਵੇਟ ਕਰਦੀ ਹਾਂ ਵੀ ਤੁਸੀਂ ਵੀ ਘਰ ਬੈਠ ਕੇ ਚੈਨਲ ਬਣਾ ਕੇ ਆਪਣੇ ਸੋਹਣੀ ਇਨਕਮ ਕਰ ਸਕਦੇ ਹੋ, ਦੋ ਪੈਸੇ ਕਮਾ ਸਕਦੇ ਹੋ। ਅਗਰ ਕਿਸੇ ਨੇ ਚੈਨਲ ਬਾਰੇ ਨੌਲੇਜ ਲੈਣੀ ਹੋਵੇ ਤਾਂ ਕਮੈਂਟ ਜ਼ਰੂਰ ਕਰਕੇ ਦੱਸਣਾ, ਤਾਂ ਹੀ ਮੈਂ ਤੁਹਾਨੂੰ ਦੱਸੂੰਗੀ। ਅਗਰ ਤੁਸੀਂ ਕਮੈਂਟ ਕਰੋਗੇ ਭਰ ਭਰ ਕੇ ਤਾਂ ਫਿਰ ਮੈਂ ਤੁਹਾਨੂੰ ਨੌਲੇਜ ਵੀ ਦੇ ਦੇਵਾਂਗੀ। ਤੇ ਬਸ ਮੈਂ ਤੁਹਾਨੂੰ ਇਹੀ ਮੋਟੀਵੇਟ ਕਰਦਾ ਜਾਂਦੀ ਹਾਂ ਕਿ ਘਰ ਬੈਠ ਕੇ ਤੁਸੀਂ ਦੋ ਪੈਸੇ ਸੋਹਣੇ ਤਰੀਕੇ ਨਾਲ ਕਮਾ ਸਕਦੇ ਹੋ, ਠੀਕ ਹੈ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। ਬਾਏ।